ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਮੱਕੀ ਦੇ ਆਟੇ ਦੇ ਆਲੂਆਂ ਵਾਲੇ ਪਰੌਂਠੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਆ ਦੇਖੋ ਕਿੰਨੇ ਵਧੀਆ ਪਰੌਂਠੇ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਮੱਕੀ ਦੇ ਆਟੇ ਦੇ ਆਲੂਆਂ ਵਾਲੇ ਕਰਾਰੇ ਕਰਾਰੇ ਪਰੌਂਠੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਤੇ ਤੁਹਾਨੂੰ ਸਾਰਾ ਕੁਝ ਪ੍ਰੋਪਰ ਵੀਡੀਓ ਦੇ ਵਿੱਚ ਆਪਾਂ ਦੱਸੂਗੇ, ਠੀਕ ਹੈ ਜੀ, ਕਿਵੇਂ ਆਪਾਂ ਨੇ ਆਟਾ ਗੁੰਨਣਾ ਹੈ ਤੇ ਕਿਵੇਂ ਆਪਾਂ ਨੇ ਪਰੌਂਠਾ ਜਿਹੜਾ ਉਹ ਵੇਲਣਾ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਪਰੌਂਠਾ ਬੇਲ ਹੋ ਰਿਹਾ ਹੈ, ਠੀਕ ਹੈ ਜੀ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਮੱਕੀ ਦੇ ਆਟੇ ਦੇ ਕਰਾਰੇ ਕਰਾਰੇ ਪਰੌਂਠੇ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਠੀਕ ਹੈ ਜੀ, ਆਪਾਂ ਨੇ ਇਦਾਂ ਦਾ ਕੋਈ ਆਲੂ ਮੈਸ਼ ਕਰਨ ਵਾਲਾ ਲੈ ਲੈਣਾ ਹੈ, ਤੇ ਆਲੂ ਆ ਜਿਹੜੇ ਆਪਾਂ ਨੇ ਐਨ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਲੂਆਂ ਦੇ ਵਿੱਚ ਗੁਠਲੀਆਂ ਨਹੀਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ। ਐਨ ਵਧੀਆ ਮੁਲਾਇਮ ਜਿਹੜੇ ਆਲੂ ਆਪਾਂ ਨੇ ਉਹ ਮੈਸ਼ ਕਰਨੇ ਆ। ਤੇ ਆਪਾਂ ਨੇ ਇੱਥੇ ਲਏ ਆ, ਠੀਕ ਹੈ ਜੀ, ਪੰਜ ਛੇ ਆਲੂ ਲੈ ਲਏ ਆਪਾਂ ਨੇ, ਤੇ ਤੁਸੀਂ ਕੁਆਂਟੀਟੀ ਆਪਣੇ ਹਿਸਾਬ ਨਾਲ ਲੈ ਲਿਓ। ਤੇ ਲਓ ਜੀ, ਆਲੂ ਆਪਾਂ ਨੇ ਤੋੜ ਲਏ ਆ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਐਡ ਕਰੂੰਗੇ, ਠੀਕ ਹੈ ਜੀ, ਦੋ ਹਰੀਆਂ ਮਿਰਚਾਂ ਏ ਤੇ ਦੋ ਪੋਥੀਆਂ ਮੈਂ ਇੱਥੇ ਲਸਣ ਦੀਆਂ ਲੈ ਰਿਹਾ। ਤੇ ਲਓ ਜੀ, ਇਹ ਪਾ ਲਿਆ ਆਪਾਂ ਨੇ ਇਹਦੇ ਵਿੱਚ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਰੌਂਠਿਆਂ ਦੀ ਜਾਨ, ਪਰੌਂਠਿਆਂ ਦੀ ਸ਼ਾਨ, ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਠੀਕ ਹੈ ਜੀ। ਇਹ ਨਾਲ ਪਰੌਂਠੇ ਐਨ ਵਧੀਆ ਬਣੂਗੇ, ਟੇਸਟੀ। ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਇਹਦੀ ਜਗ੍ਹਾ ਤੇ ਤੁਸੀਂ ਮੇਥੇ ਜਾਂ ਮੇਥੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਹਰਾ ਧਨੀਆ ਐਨ ਚੰਗੀ ਤਰ੍ਹਾਂ ਪਾ ਲਿਓ। ਤੇ ਲਓ ਜੀ, ਅੱਧਾ ਕੁ ਚਮਚ ਪਾਉਂਗੇ ਆਪਾਂ ਗਰਮ ਮਸਾਲੇ ਦਾ, ਠੀਕ ਹੈ ਜੀ। ਤੇ ਇਹ ਗਰਮ ਮਸਾਲੇ ਦੀ ਰੈਸਪੀ ਹੈ ਜਿਹੜੀ ਮੈਂ ਉਹ ਅਪਲੋਡ ਕੀਤੀ ਹੋਈ ਆ, ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਤੇ ਦੋ ਚਮਚ ਪਾਵਾਂਗੇ ਆਪਾਂ ਨਮਕ ਦੇ, ਠੀਕ ਹੈ ਜੀ। ਨਮਕ ਥੋੜ੍ਹਾ ਜਿਹਾ ਘੱਟ ਰੱਖਿਓ, ਕਿਉਂਕਿ ਆਪਾਂ ਇਹ ਪਰੌਂਠਿਆਂ ਨੂੰ ਦਹੀਂ ਨਾਲ ਜਾਂ ਅਚਾਰ ਨਾਲ ਖਾਵਾਂਗੇ, ਤੇ ਜੇ ਇੱਥੇ ਜੇ ਆਪਾਂ ਨੇ ਨਮਕ ਜ਼ਿਆਦਾ ਕਰ ਲਿਆ, ਠੀਕ ਹੈ ਜੀ, ਫਿਰ ਦਿੱਕਤ ਆਊਗੀ। ਨਮਕ ਤੁਸੀਂ ਇਹਦੇ ਵਿੱਚ ਹਿਸਾਬ ਦਾ ਰੱਖਣਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੱਕੀ ਦਾ ਆਟਾ, ਠੀਕ ਹੈ ਜੀ। ਐਦਾਂ ਦੀਆਂ ਆਪਾਂ ਦੋ ਕੌਲੀਆਂ ਜਿਹੜੀਆਂ ਇਹਦੇ ਵਿੱਚ ਪਾਵਾਂਗੇ, ਤੇ ਪੰਜ ਆਪਾਂ ਨੇ ਆਲੂ ਲਏ ਸੀਗੇ, ਤੇ ਐਦਾਂ ਦੀਆਂ ਦੋ ਕੌਲੀਆਂ ਆਪਾਂ ਨੇ ਮੱਕੀ ਦੇ ਆਟੇ ਦੀਆਂ ਪਾਉਣੀਆਂ। ਤੇ ਲਓ ਜੀ, ਦੋ ਕੌਲੀਆਂ ਆਪਾਂ ਮੱਕੀ ਦੇ ਆਟੇ ਦੀਆਂ ਐਡ ਕਰ ਲੂੰਗੇ। ਤੇ ਲਓ ਜੀ, ਪਹਿਲਾਂ ਆਪਾਂ ਆਟੇ ਤੇ ਆਲੂਆਂ ਨੂੰ ਐਦਾਂ ਹੀ ਮਿਕਸ ਕਰੂੰਗੇ, ਕੋਈ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਨੇ ਪਾਣੀ ਪਾ ਲਿਆ ਤਾਂ ਇਹ ਆਟਾ ਪਤਲਾ ਹੋ ਸਕਦਾ ਏ। ਇਸ ਕਰਕੇ ਤੁਸੀਂ ਪਹਿਲਾਂ ਇਹਨੂੰ ਐਦਾਂ ਹੀ ਮਿਕਸ ਕਰਨਾ ਏ। ਤੇ ਲਓ ਜੀ, ਹੁਣ ਆਪਾਂ ਇਹ 'ਚ ਪਾਣੀ ਪਾਉਂਦੇ ਹਾਂ ਤੇ ਇਹਨੂੰ ਗੁੰਨਦੇ ਹਾਂ।
ਪਾਣੀ ਪਾਉਣਾ ਤੁਸੀਂ ਦੇਖ ਦੇਖ ਕੇ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ ਜੀ, ਕਿਤੇ ਫਿਰ ਤੁਹਾਡਾ ਜਿਹੜਾ ਮਤਲਬ ਡੋ ਹੈ ਇਹ ਜ਼ਿਆਦਾ ਪਤਲਾ ਹੋ ਜਾਵੇ। ਅਤੇ ਲਓ ਜੀ, ਆਹ ਦੇਖੋ ਆਟਾ ਆਪਣਾ ਕਿੰਨਾ ਵਧੀਆ ਗੁੰਨ ਹੋ ਰਿਹਾ ਏ। ਅਤੇ ਅੱਜ ਕੁਕਿੰਗ ਕਰ ਰਹੀ ਹੈ ਜੀ ਮਨਪ੍ਰੀਤ ਕੌਰ ਅਤੇ ਮੈਂ ਬਣਾ ਰਿਹਾ ਵੀਡੀਓ, ਠੀਕ ਹੈ ਜੀ, ਕਿਉਂਕਿ ਮਨਪ੍ਰੀਤ 'ਤੇ ਵੀਡੀਓ ਬਣਦੀ ਨਹੀਂ ਹੈਗੀ। ਅਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਆਟਾ ਜਿਹੜਾ ਗੁੰਨਣਾ ਏ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅਤੇ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਆਹ ਦੇਖੋ ਕਿੰਨਾ ਵਧੀਆ ਆਟਾ ਮਨਪ੍ਰੀਤ ਨੇ ਗੁੰਨ ਤਿਆ। ਸੋ ਇਸ ਤਰੀਕੇ ਦਾ ਤੁਸੀਂ ਆਟਾ ਜਿਹੜਾ ਇਹ ਗੁੰਨਣਾ ਏ। ਤੇ ਲਓ ਜੀ, ਡੋ ਆ ਜਿਹੜਾ ਆਪਾਂ ਨੇ ਆ ਦੇਖੋ ਸੈੱਟ ਕਰ ਲਿਆ ਏ ਮੱਕੀ ਤੇ ਆਲੂ ਵਾਲੇ ਪਰੌਂਠਿਆਂ ਦਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਨਾ ਇਹਨਾਂ ਨੂੰ ਬਣਾਉਣ ਵਾਸਤੇ, ਤੇ ਜਿਹੜੀਆਂ ਭੈਣਾਂ ਨੂੰ ਰੋਟੀ ਬਣਾਉਣੀ ਆਉਂਦੀ ਹੈ, ਠੀਕ ਹੈ ਜੀ, ਉਹ ਹੱਥ ਨਾਲ ਵੀ ਬਣਾ ਲੈਂਦੇ ਆ, ਕਈ ਭੈਣਾਂ ਨੂੰ ਨਹੀਂ ਰੋਟੀ ਬਣਾਉਣੀ ਆਉਂਦੀ, ਠੀਕ ਹੈ ਜੀ। ਤੇ ਆਪਾਂ ਨੇ ਐਦਾਂ ਲੈਣਾ, ਠੀਕ ਹੈ ਜੀ, ਕੋਈ ਲਿਫਾਫਾ, ਤੇ ਇਹਨੂੰ ਆਪਾਂ ਨੇ ਚੱਕਲੇ ਦੇ ਉੱਤੇ ਰੱਖ ਲੈਣਾ ਹੈ, ਠੀਕ ਹੈ ਜੀ। ਆ ਲਓ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਪੇੜਾ ਲੈਣਾ ਹੈ, ਤੇ ਜੇ ਹੱਥ ਨੂੰ ਮਾੜਾ ਮੋਟਾ ਪਾਣੀ ਲਾਉਣਾ ਪੈ ਗਿਆ, ਠੀਕ ਹੈ ਜੀ, ਤੁਸੀਂ ਲਾ ਸਕਦੇ ਹੋ। ਆ ਦੇਖੋ ਮਨਪ੍ਰੀਤ ਬਹੁਤ ਵਧੀਆ ਰੋਟੀ ਬਣਾ ਲੈਂਦੀ ਹੈ ਜੀ ਐਦਾਂ ਲਿਫਾਫੇ ਨਾਲ। ਤੇ ਪੇੜੇ ਨੂੰ ਐਦਾਂ ਸੈੱਟ ਕਰਨਾ ਆਪਾਂ ਨੇ ਤੇ ਐਦਾਂ ਰੱਖਣਾ ਇਹਦੇ ਉੱਪਰ, ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਨੇ ਘੁਮਾਈ ਜਾਣਾ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਗੋਲ ਰੋਟੀ ਬਣ ਕੇ ਤਿਆਰ ਹੋ ਜਾਂਦੀ ਆ। ਸੋ ਜਿਹੜੀਆਂ ਭੈਣਾਂ ਇਸ ਤਰੀਕੇ ਨਾਲ ਰੋਟੀ ਬਣਾਉਂਦੀਆਂ, ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਕਿੰਨੀ ਵਧੀਆ ਰੋਟੀ ਹੈ ਜਿਹੜੀ ਉਹ ਬਣ ਚੁੱਕੀ ਆ, ਠੀਕ ਹੈ ਜੀ, ਗੋਲ ਐਨ ਪੂਰੀ ਪ੍ਰੋਪਰ ਜਿਹੜੀ ਗੋਲ ਰੋਟੀ ਇਸ ਤਰੀਕੇ ਨਾਲ ਬਣ ਸਕਦੀ ਆ। ਤੇ ਤੁਸੀਂ ਜਿਹੜੀ, ਠੀਕ ਹੈ ਜੀ, ਕੱਲੀ ਮੱਕੀ ਦੀ ਰੋਟੀ ਵੀ ਇੱਦਾਂ ਹੀ ਬਣਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨੂੰ ਸੇਕੂਗੇ ਤੇ ਆਪਾਂ ਚੱਕਦੇ ਹਾਂ, ਠੀਕ ਹੈ ਜੀ। ਇਹਨੂੰ ਚੱਕਣ ਦਾ ਤਰੀਕਾ ਦੇਖ ਲਓ ਤੁਸੀਂ, ਇੱਦਾਂ ਆਪਾਂ ਨੇ ਆ ਦੇਖੋ, ਆ ਲਓ ਜੀ, ਠੀਕ ਹੈ ਜੀ। ਤੇ ਹੁਣ ਜਾਊਗੀ ਰੋਟੀ ਸਿੱਧੀ ਤਵੇ ਤੇ। ਤੇ ਲਓ ਜੀ, ਤਵੇ ਤੇ ਆਪਣਾ ਪਰੌਂਠਾ ਜਿਹੜਾ ਉਹ ਆ ਚੁੱਕਿਆ ਏ, ਠੀਕ ਹੈ ਜੀ। ਤੇ ਇਹਨੂੰ ਦੋ ਕੁ ਮਿੰਟ ਆਪਾਂ ਨੇ ਛੇੜਨਾ ਨਹੀਂ ਹੈਗਾ ਤੇ ਸੇਕ ਰੱਖਣਾ ਮੀਡੀਅਮ। ਉਸ ਤੋਂ ਬਾਅਦ ਮਾਰਾਂਗੇ ਪਲਟੀ ਤੇ ਨਾਲ ਇਹਨੂੰ ਘੀ ਲਾ ਕੇ ਸੇਕਾਂਗੇ ਆਪਾਂ। ਤੇ ਜਦੋਂ ਤੱਕ ਆਪਣਾ ਪਰੌਂਠਾ ਸੇਕ ਰਿਹਾ, ਠੀਕ ਹੈ ਜੀ, ਤੁਹਾਨੂੰ ਆਪਾਂ ਦੂਜਾ ਪਰੌਂਠਾ ਵੀ ਬਣਾ ਕੇ ਦਿਖਾਉਂਦੇ ਆ। ਆਹ ਦੇਖੋ, ਚਾਹੇ ਰੋਟੀ ਕਹਿ ਲਓ ਚਾਹੇ ਪਰੌਂਠਾ। ਸੋ ਇਸ ਤਰੀਕੇ ਨਾਲ, ਠੀਕ ਹੈ ਜੀ, ਤੁਸੀਂ ਇਹਨੂੰ ਬਣਾ ਸਕਦੇ ਹੋ। ਦੇਖੋ ਕਿੰਨਾ ਵਧੀਆ ਗੋਲ ਹੈ ਨਾ, ਪੂਰਾ ਪਰਫੈਕਟ ਬਣਦਾ ਏ ਤੇ ਨਾ ਹੀ ਕਿਤੇ ਤੋਂ ਫਟੂਗਾ ਤੇ ਨਾ ਹੀ ਟੁੱਟੂਗਾ, ਠੀਕ ਹੈ ਜੀ। ਆ ਲਓ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਮਾਰਦੇ ਹਾਂ ਪਲਟੀ, ਠੀਕ ਹੈ ਜੀ। ਕੋਈ ਤੁਸੀਂ ਖੁਰਚਣਾ ਲੈ ਲੈਣਾ ਏ, ਠੀਕ ਹੈ ਜੀ, ਖੁਰਚਣੇ ਨਾਲ ਪਲਟੀ ਇਹਦੀ ਵੱਜੂਗੀ। ਆ ਲਓ ਜੀ, ਪਰੌਂਠਾ ਦੇਖੋ ਤੁਸੀਂ ਆਲੂ ਵਾਲਾ ਮੱਕੀ ਦੇ ਆਟੇ ਵਾਲਾ ਕਿੰਨਾ ਵਧੀਆ ਬਣਿਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਪਰ ਲਾਵਾਂਗੇ ਘੀ। ਤੇ ਲਓ ਜੀ, ਹੁਣ ਆਪਾਂ ਇਹਦੇ ਉੱਪਰ ਘੀ ਲਾ ਲੂੰਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਦੇਸੀ ਘੀ ਲਾਉਂਗੇ, ਦੇਸੀ ਘਿਓ ਬਹੁਤ ਵਧੀਆ ਰਹਿੰਦਾ, ਠੀਕ ਹੈ ਜੀ, ਪਰੌਂਠਿਆਂ ਵਾਸਤੇ। ਤੇ ਲਓ ਜੀ, ਹੁਣ ਆਪਾਂ ਇਹਦੇ 'ਤੇ ਦੇਸੀ ਘੀ ਲਾ ਲੈਂਦੇ ਹਾਂ ਐਨ ਚੰਗੀ ਤਰ੍ਹਾਂ।
ਤੇ ਇਹਨੂੰ ਐਨ ਚੰਗੀ ਤਰ੍ਹਾਂ ਸੇਕ ਲੂੰਗੇ ਆਪਾਂ ਹੁਣ। ਤੇ ਹੁਣ ਆਪਾਂ ਇਹਨੂੰ ਮਾਰਦੇ ਹਾਂ ਪਲਟੀ, ਠੀਕ ਹੈ ਜੀ। ਤੇ ਲਓ ਜੀ, ਪਲਟੀ ਵੱਜ ਗਈ ਆ। ਤੇ ਹੁਣ ਇਹ ਸਾਈਡ ਤੇ ਵੀ ਆਪਾਂ ਦੇਸੀ ਘੀ ਲਾਉਂਗੇ। ਆ ਲਓ ਜੀ, ਠੀਕ ਹੈ ਜੀ, ਕਿੰਨੇ ਵਧੀਆ ਆਪਣੇ ਪਰੌਂਠੇ ਬਣ ਰਹੇ ਆ। ਤੇ ਹੁਣ ਇਸ ਤਰੀਕੇ ਨਾਲ ਆਪਾਂ ਇਹਨੂੰ ਸੇਕੀ ਜਾਵਾਂਗੇ, ਠੀਕ ਹੈ ਜੀ। ਤੇ ਜਦੋਂ ਸਿੱਕ ਗਿਆ ਫਿਰ ਤੁਹਾਨੂੰ ਦਿਖਾਉਂਦੇ ਆ ਪਰੌਂਠਾ ਆਪਾਂ। ਤੇ ਲਓ ਜੀ, ਕਿੰਨੇ ਵਧੀਆ ਆਪਣੇ ਪਰੌਂਠੇ ਜਿਹੜੇ ਉਹ ਬਣ ਰਹੇ ਆ। ਤੇ ਲਓ ਜੀ, ਪਰੌਂਠਾ ਆਪਣਾ ਐਨ ਸਿੱਕ ਚੁੱਕਿਆ, ਠੀਕ ਹੈ ਜੀ। ਰਾੜ ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਲਿਓ ਜਿੰਨਾ ਮਰਜ਼ੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੱਕ ਲੈਂਦੇ ਆ ਤਵੇ ਤਵੇ ਉੱਪਰੋਂ। ਤੇ ਲਓ ਜੀ, ਇੱਧਰ ਰੱਖ ਲੂੰਗੇ। ਆਹ ਦੇਖੋ ਕਿੰਨਾ ਵਧੀਆ ਪਰੌਂਠਾ ਜਿਹੜਾ ਆਪਣਾ ਮੱਕੀ ਦਾ ਆਲੂ ਵਾਲਾ ਬਣ ਕੇ ਤਿਆਰ ਹੋ ਗਿਆ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜੇ ਪਰੌਂਠੇ ਉਹ ਬਣਾ ਸਕਦੇ ਆ ਜੀ। ਤੇ ਲਓ ਜੀ, ਅਸੀਂ ਦੂਜੇ ਪਰੌਂਠੇ ਵੀ ਬਣਾ ਲੈਂਦੇ ਆ। ਤੇ ਲਓ ਜੀ, ਆਹ ਦੇਖੋ ਆਪਣਾ ਪਰੌਂਠਾ ਤਿਆਰ ਹੈ, ਬਣਿਆ ਪਿਆ। ਤੇ ਇਹਨੂੰ ਚੱਕਣਾ ਆਪਾਂ ਨੇ ਇੱਦਾਂ ਹੀ ਹੱਥ ਤੇ ਰੱਖਣਾ ਤੇ ਲਿਫਾਫਾ ਜਿਹੜਾ ਸਾਈਡ ਕਰ ਦੇਣਾ। ਤੇ ਲਓ ਜੀ, ਸਿੱਧਾ ਤਵੇ ਤੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ। ਤੇ ਲਓ ਜੀ, ਹੁਣ ਸਾਰੇ ਜਿਹੜੇ ਪਰੌਂਠੇ ਆਪਾਂ ਸੇਕ ਲੂੰਗੇ, ਫਿਰ ਤੁਹਾਨੂੰ ਜਦੋਂ ਬਣ ਕੇ ਦਿਖਾਉਂਦੇ ਆ। ਤੇ ਲਓ ਜੀ, ਪਰੌਂਠੇ ਬਣ ਕੇ ਆਪਣੇ ਰੈਡੀ ਆ ਜੀ। ਆ ਦੇਖੋ ਕਿੰਨੇ ਵਧੀਆ ਪਰੌਂਠੇ ਬਣੇ ਆ। ਤੁਸੀਂ ਇਹਨਾਂ ਨੂੰ ਅਚਾਰ ਨਾਲ, ਚਟਣੀ ਨਾਲ, ਠੀਕ ਹੈ ਜੀ, ਦਹੀਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਨਜ਼ਾਰੇ ਲਓ ਜੀ, ਖਾਓ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।